ザਬ ਦੀ 0 ਟੋਲਰੈਂਸ ਪਾਲਿਸੀ ਅਗੇਂਸਟ ਡਰੱਗਸ ਉਹਦੇ ਚ ਅੱਛੀ ਕਾਮਯਾਬੀ ਮਿਲੀ ਹੈ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਇੱਕ ਬੜਾ ਜਿਹੜਾ ਮਰਡਰ ਅਕਿਊਜ਼ਡ ਹੈ ਜਿਹੜਾ ਕਿ ਪ੍ਰਕਲੇਮਡ ਡਿਫੈਂਡਰ ਹੈ ਇੱਕ ਮਰਡਰ ਦੇ ਵਿੱਚ ਰਾਇਮਾਨਤ ਖਾਨ ਥਾਣੇ ਦੇ ਵਿੱਚ ਉਹਨੂੰ ਅਰੈਸਟ ਕੀਤਾ ਗਿਆ ਔਰ 2 ਕਿਲੋ ਔਰ 124 ਗ੍ਰਾਮ ਹਿਰੋਇਨ ਤੇ ਇੱਕ ਮੋਟਰਸਾਈਕਲ ਬਰਾਮਦ ਕੀਤਾ ਗਿਆ ਜਿਹੜਾ ਦੋਸ਼ੀ ਹੈ ਦਾ ਨਾਮ ਹੈਗਾ ਮਨਤੇਜ ਸਿੰਘ ਸਨ ਆਫ ਬਲਵਿੰਦਰ ਸਿੰਘ ਪਿੰਡ ਬੁਰਜ ਹੈ ਸਰਾਇਆ ਮਾਨਤ ਖਾਨ ਡਿਸਟ੍ਰਿਕਟ ਤਰਨਤਾਰਨ ਦਾ 27 ਸਾਲ ਦੀ ਇਹਦੀ ਉਮਰ ਹੈ 14 12ਵੀਂ ਪਾਸ ਹੈ ਔਰ ਜੇ ਆਪਾਂ ਛਾਤੀ ਮਾਰੀਏ ਕਿ ਇਹਨਾਂ ਨੇ ਜਿਹੜਾ ਮਰਡਰ ਦੇ ਵਿੱਚ ਪੀਓ ਹੈ ਇੱਕ 31 ਨੂੰ ਇਹੀ ਪੀਓ ਬਣਿਆ 24 ਨੂੰ ਉਹਦੇ ਵਿੱਚ ਇੱਕ ਪ੍ਰਿੰਸੀਪਲ ਸਿੰਘ ਨਾਮ ਦਾ ਬੰਦਾ ਸੀਗਾ ਜਿੰਨਾ ਐਲੀਅਸ ਪ੍ਰਿੰਸ ਉਦੀ ਡੈਥ ਹੋਈ ਸੀਗੀ ਉਹਨਾਂ ਨਾਲੇ ਰਾਤ ਨੂੰ ਲੜੇ ਸੀ ਇਹਨਾਂ ਨੇ ਜੋ ਅਲੀਗੇਸ਼ਨ ਹੈ ਵੀ ਇੱਕ ਦਿਨ ਰਾਤ ਨੂੰ ਲੜ ਕੇ ਉਹਦੇ ਨੌਂ ਵਗੈਰਾ ਜਿਹੜੇ ਪਲਾਸਨਾ ਖਿੱਚਦੇ ਹਿੱਤੇ ਸੀਗੇ ਉਸ ਤੋਂ ਬਾਅਦ ਉਹਦੀ ਬੋਡੀ ਜਿਹੜੀ ਹੈ ਉਹ ਗਾਰਡਨ ਨਾਲ ਟੰਗੇ ਪਿੱਛੇ ਹੱਥ ਬੰਨੀ ਹੋਈ ਮਿਲੀ ਸੀਗੀ ਸੋ ਉਹਦੇ ਚ ਜਿਹੜਾ ਮਨਤੇਜ ਸਿੰਘ ਵੀ ਇੱਕ ਮੁਲਜ਼ਮ ਹੈ ਜਿਹੜਾ ਕਿ ਉਦੋਂ ਦਾ ਫਰਾਰੀ ਸੀਗਾ ਔਰ ਪ੍ਰੋਕਲੇਮਡ ਅਫੈਂਡਰ ਵੀ ਪਿਛਲੀ ਜਨਵਰੀ 2024 ਤੋਂ ਇਹ ਬਣਿਆ ਹੋਇਆ 3 ਜਨਵਰੀ ਤੋਂ ਸੋ ਉਸ ਤੋਂ ਬਾਅਦ ਇਹ ਜਿਹੜਾ ਨਾਰਕੋਟਿਕ ਦੇ ਕੰਮ ਦੇ ਵਿੱਚ ਵੀ ਸ਼ਾਮਲ ਰਿਹਾ ਹੈ ਉਹ ਤਕਰੀਬਨ ਜੇ ਆਪਾਂ ਸਮਝੀਏ 2 ਸਾਲ ਤੋਂ ਜਦੋਂ ਦਾ ਭੱਜਿਆ ਹੋਇਆ ਹੈ ਤੇ ਇਹੀ ਕੰਮ ਕਰ ਰਿਹਾ ਹੈ ਚਾਹੇ ਸਾਡੇ ਜਿਹੜੀ ਟੀਮ ਹੈ ਹਰਪ੍ਰੀਤ ਸਿੰਘ ਜੀ ਆਪਣੇ ਮਡੇਰ ਸਾਹਿਬ ਡੀਸੀਪੀ ਇਨਵੈਸਟੀਗੇਸ਼ਨ ਨਵਜੋਤ ਜੀ ਆਪਣੇ ਹਰਮਿੰਦਰ ਸਾਡੇ ਏਸੀਪੀ ਸਾਹਿਬ ਔਰ ਅਮੋਲਕ ਦੀਪ ਸਾਡੇ ਇੰਸਪੈਕਟਰ ਸੀਆਈਏ 1 ਤੇ ਸਾਰੇ ਇਹਨਾਂ ਦੀ ਟੀਮ ਇਹਨਾਂ ਨੇ ਬੜੀ ਅੱਛੀ ਕਾਮਯਾਬੀ ਮੈਨੂੰ ਸਮਝਦਾ ਬਿਕੋਜ਼ ਇਹਨਾਂ ਦੋ ਪਰਪਸ ਸੋਲਵ ਹੋਏ ਆ ਇੱਕ ਮਰਡਰ ਦਾ ਇਹਦਾ ਵੱਡਾ ਪ੍ਰਕਲੇਮਡ ਅਫੈਂਡਰ ਆ ਔਰ ਜਿਹੜਾ ਪਤਾ ਨਹੀਂ ਕਿਸ ਤਰ੍ਹਾਂ ਦੇ ਹੋਰ ਕਰਾਇਮ ਵੀ ਦੋ ਸਾਲ ਚ ਕੀ ਕਰਦਾ ਰਿਹਾ ਉਹ ਵੀ ਸਾਰੀ ਅਸੀਂ ਦੇਖਾਂਗੇ ਜੋ ਮੁੜਲੀ ਪੁੱਛਗਿੱਛ ਚ ਪਤਾ ਲੱਗੀ ਆ ਗੱਲ ਉਹ ਇਹ ਆ ਕਿ ਕ੍ਰਾਸ ਬਾਰਡਰ ਦੇ ਡਰੋਨ ਰਾਹੀਂ ਜਿੱਦਾਂ ਪਹਿਲਾਂ ਹੁੰਦੀਆਂ ਸਮਗਲਰਸ ਨਾਲ ਕ੍ਰਾਸ ਦੀ ਬਾਰਡਰ ਨੇ ਤੇ ਲਿੰਕ ਸੀ ਔਰ ਉਹਦੇ ਨਾਲ ਇਹ ਨਾਰਕੋਟਿਕ ਜਿਹੜੇ ਕਨਸਾਈਨਮੈਂਟਸ ਪੁਸ਼ ਕਰਦਾ ਹੈ ਉਹ ਜਿਹੜਾ ਸਾਰਾ ਇਹਦਾ ਲੇਖਾ ਜੋਖਾ ਹੈ 2 ਸਾਲ ਦਾ ਉਹ ਸਾਰਾ ਅਸੀਂ ਤਫਤੀਸ਼ ਚ ਲੈ ਕੇ ਆ ਰਹੇ ਆ ਤੇ ਮੈਨੂੰ ਉਮੀਦ ਹੈ ਕਿ ਹੋਰ ਵੀ ਗੱਲਾਂ ਸਾਹਮਣੇ ਆਉਣ ਜਾਂ ਜਦੋਂ ਕਿ ਇਨਵੈਸਟੀਗੇਸ਼ਨ ਪ੍ਰੋਗਰੈਸ ਕਰੇਗੀ ਤਾਂ ਸਮਝਦੇ ਬੰਦੋ ਨੌ ਕਿਉਂ ਉਤਾਰੇ ਗਏ ਨੇ ਕਤਲ ਕਿਉਂ ਕੀਤਾ ਗਿਆ ਇਹ ਉਹ ਅਸੀਂ ਪੁੱਛ ਰਹੇ ਹਾਂ ਜੀ ਉਹ ਤਾਂ ਬੇਸਿਕਲੀ ਉੱਥੇ ਤਰਨਤਨ ਪੁਲਿਸ ਨੇ ਦੋ ਨਾਲ ਦੇ ਬੰਦੇ ਫੜ ਲਏ ਸੀਗੇ ਉਹ ਵੀ ਸਾਰੇ ਅਸੀਂ ਕੈਰੇਬ੍ਰੇਟ ਕਰਨੀ ਹੈ ਅਸੀਂ ਤਾਂ ਤੁਹਾਨੂੰ ਤਾਂ ਇਹ ਦੱਸਿਏ ਵੀ ਬੰਦੇ ਦਾ ਇਹੋ ਜਿਹਾ ਪਿਛੋਕੜ ਸੀਗਾ ਸਾਡੇ ਕੋਲ ਤਾਂ ਬੇਸਿਕਲੀ ਨਾਰਕੋਟਿਕ ਦੇ ਉਸ ਚ ਇਹ ਬੰਦਾ ਕਾਬੂ ਆਇਆ ਉਹਦੇ ਤੇ ਆਪਾਂ ਪ੍ਰੋਗਰੈਸ ਕਰ ਰਹੇ ਆ। ਉਹ ਤੋਂ ਅਲੱਗ ਦੇ ਵਿੱਚ ਹੋਰ ਮਤਲਬ ਵੀ ਚੱਲ ਰਿਹਾ ਸੀਗਾ ਤੇ ਉਹਦੇ ਵਿੱਚ ਇਹਨਾਂ ਕੋਲ ਕੋਈ ਨਹੀਂ ਕੋਈ ਤੇ ਕਰਦੇ ਨਾ ਇਹ ਹੈਗਾ। ਮੈਂ ਤਾਂ ਦੱਸ ਰਿਹਾ ਤੁਹਾਨੂੰ ਗਗਨ ਜੀ ਮੈਂ ਕਹੇ ਇਹ ਇਹ ਤੇ ਹੋਰ ਵੀ ਆਪਾਂ 2 ਸਾਲ ਦਾ ਪੂਰਾ ਲੇਖਾ ਜੋਖਾ ਇਹ ਤੋਂ ਲੈਣਾ ਹੀ ਪਾਏਗਾ। ਔਰ ਲਵਾਂਗੇ ਆਪਾਂ ਕਿ ਇਹ ਆਫਟਰ ਆਲ ਬੰਦਾ ਪ੍ਰੋਕਲੇਮਡ ਡਿਫੈਂਡਰ ਬਣਿਆ ਕਿੰਨੀ ਪੁਲਿਸ ਮਗਰ ਲੱਗੀ ਰਹੀ ਕਿੱਥੇ ਕਿੱਥੇ ਰਿਹਾ ਕਿਹੜੇ ਕਿਹੜੇ ਬੰਦਿਆਂ ਨਾਲ ਲਿੰਕ ਰਿਹਾ ਕਿਨੇ ਇਹਨੂੰ ਪਨਾਹ ਦਿੱਤੀ ਉਹ ਸਾਰਾ ਇਨਵੈਸਟੀਗੇਸ਼ਨ ਸਾਡੇ ਵਾਲੇ ਚ ਵੀ ਤੇ ਤਰਨ ਤਰਨਾਲੀ ਦੇ ਵਿੱਚ ਵੀ ਉਹ ਦੈਟ ਇਨਵੈਸਟੀਗੇਸ਼ਨ ਦਾ ਇੰਪੋਰਟੈਂਟ ਵਿਸ਼ਾ ਰਹੇਗਾ ਹਾਂ ਉਹ ਪਰ ਪਾਕਿਸਤਾਨ ਸਮਗਲਰਸ ਨਾਲ ਹੈਗਾ ਜੀ ਲਿੰਕ ਪਤਾ ਲੱਗਿਆ ਉਸ ਤੇ ਅਸੀਂ ਵਰਕ ਕਰ ਰਹੇ ਹਾਂ ਹਾਂ ਨਹੀਂ ਇਹ ਦੂਸਰੇ ਨੇ ਜੀ ਇਹ ਇਸ ਤੋਂ ਇਲਾਵਾ ਸੀਆਈਏ ਹੀ ਸਾਡੇ ਸਾਰੇ ਆਫੀਸਰਸ ਦੀ ਸੁਪਰਵੀਜ਼ਨ ਦੇ ਵਿੱਚ ਇਹ ਤਿੰਨ ਲੋਕਲ ਕ੍ਰਿਮੀਨਲਸ ਨੇ ਇੱਕ ਪਿਊਸ਼ ਇਹ ਸਾਰਾ ਭੋਲਾ ਹੈਗਾ 20 ਸਾਲ ਦਾ 12ਵੀਂ ਪਾਸ ਹੈ ਇਹਦੇ ਖਿਲਾਫ ਪਹਿਲਾਂ ਕੋਈ ਪਰਚਾ ਦਰਜ ਨਹੀਂ ਹੈ ਕਮਲ 엘ियस ਕਾਲੂ ਇਹ ਇੰਦਰਾ ਕਲੋਨੀ ਚਭਾਲ ਰੋਡ ਦਾ 21 ਸਾਲ ਦਾ 10ਵੀਂ ਪਾਸ ਹੈ ਇਹਦੇ ਖਿਲਾਫ ਪਹਿਲਾਂ ਵੀ 25 ਆਰਮਜੈਕਟ ਦਾ ਇਲੀਗਲ ਅਸਲੇ ਦਾ ਪਰਚਾ ਦਰਜ ਹੈ ਉਹਦੇ ਚ ਗੇਟਕੀਮਾ ਥਾਣੇ ਦੇ ਵਿੱਚ 24 9 2024 ਦਾ ਔਰ ਇੱਕ ਸਵੈਮ 엘ियस ਪੋਲੂ ਹੈਗਾ ਖਜ਼ਾਨਾ ਗੇਟ ਦਾ ਇਹ 19 ਸਾਲ ਦਾ 12ਵੀਂ ਪਾਸ ਹੈ ਇਹਨਾਂ ਤੋਂ ਤਿੰਨ ਪਿਸਟਲ ਮਿਲੇ ਨੇ ਜਿਹੜੇ 2.324 ਦੇ 32 ਬੋਰ ਜਿਹਨੂੰ ਆਪਾਂ ਕਹਿੰਨੇ ਆ ਤੇ ਦੋ ਲਾਈਫ ਕੈਟਰੀਜਿਸ ਨੇ 1.30 ਬੋਰ ਦਾ 30 ਬੋਰ ਦਾ ਪਿਸਤਲ ਇੱਕ ਮੋਟਰਸਾਈਕਲ ਇਹਨਾਂ ਤੋਂ ਬਰਾਮਦ ਹੋਇਆ ਤੇ ਇਹਨਾਂ ਨੂੰ ਮਾਤਾ ਪਦਰੀ ਕਾਲਾ ਮੰਦਰ ਜਿਹੜਾ ਹੈ ਪੀਐਸ 게ਟ ਕੀਮਾ ਉੱਥੇ ਨੇੜੇ ਫੜਿਆ ਗਿਆ ਇਹਨਾਂ ਦੀ ਜਿਹੜੇ ਨੈਟਵਰਕ ਦੇ ਵਿੱਚ ਅਸੀਂ ਕੁਝ ਹੋਰ ਕ੍ਰਿਮੀਨਲਸ ਦੇ ਉੱਤੇ ਵੀ ਵਰਕ ਕਰ ਰਹੇ ਹਾਂ ਸੋ ਮੈਨੂੰ ਉਮੀਦ ਹੈ ਕਿ ਆਉਣ ਵਾਲੇ ਦਿਨਾਂ 'ਚ ਹੋਰ ਰਿਕਵਰੀ ਵੀ ਹੋਣ ਦੀ ਉਮੀਦ ਹੈ ਸਾਨੂੰ ਆਰਮਜ਼ ਦੀ ਕੋਈ ਬਾਤ ਕਰਦੇ ਨਹੀਂ ਤਾਂ ਅਗਲੇ ਨਾਲ ਕਰ ਸਕਦੇ ਨਾਲ ਉਹ ਉਹ ਚੈੱਕ ਕਰ ਰਹੇ ਜੀ ਹੁਣ ਸਾਰਾ ਕਿਉਂਕਿ ਇਹਨਾਂ ਦੇ ਵਿੱਚ ਇੱਕ ਦੋ ਬੰਦੇ ਰਹਿੰਦੇ ਆ ਇੰਪੋਰਟੈਂਟ ਫੰਡ ਨਾਲੇ ਉਸ ਤੇ ਸਾਡੀ ਟੀਮ ਵਰਕ ਕਰ ਰਹੀ ਆ ਉਤੋਂ ਸਾਰਾ ਆਪਾਂ ਨੂੰ ਕਲੀਅਰ ਹੋਏਗਾ ਸੋਰਸ ਆਫ ਵੈਪਨ ਐਂਡ ਮੋਟਿਵ ਆਫ ਵੈਪਨ ਸਾਰੀ ਉਹ ਗੱਲ ਵੀ ਕਿੱਥੇ ਵਰਤਿਆ ਜਾਣਾ ਸੀ ਉਹ ਸਾਰੀ ਗੱਲ ਕਲੀਅਰ ਹੋਏਗੀ ਹਾਂਜੀ ਹਾਂਜੀ ਰਿਮਾਂਡ ਸਰ ਲਿਆ ਜੀ ਕਿਹਦੇ ਲੈਣਾ ਰਿਮਾਂਡ ਇਹਦਾ ਜਿਹੜਾ ਨਾਰਕੋਟਿਕ ਵਾਲੇ ਦਾ ਤਾਂ ਲੈਣਾ ਹੈ ਜੀ ਤੇ ਦੂਜੇ ਦਾ ਰਮਾਂਡ ਲਿਆ ਹੋਇਆ ਜੀ ਠੀਕ ਸਰ ਇਹ ਰਮਾਂਡ ਕਰਾਈ ਮੰਤਪੇ ਕੋਲ ਲੋਕੀਓ ਹੈ ਇਹ ਉਹਦਾ ਇਨਫੋਰਮੇਸ਼ਨ ਬੇਸਡ ਹੈ ਯਾਰ ਉਹ ਤੋਂ ਫੜੇ ਗਏ ਹੈ ਸਰ ਇਹ 12 ਇੰਡੀਆ ਤੋਂ ਮਧਪ੍ਰਦੇਸ਼ ਵਾਲੇ ਆ ਨਾ 12 ਨਹੀਂ ਇੰਡੀਅਨ ਨੇ ਇੰਡੀਅਨ ਨੇ ਬਾਹਰ ਨਹੀਂ ਹੈਗੇ ਸਫਿਸਟੀਕੇਟਿਡ ਉਹ ਨਹੀਂ ਹੈਗੇ ਜਿਹੜੇ ਆਪਾਂ ਫੋਰਨ ਮੇਡ ਬਟ ਅੱਛੇ ਵੈਪਨ ਨੇ ਐਨ ਕਵਾਲਿਟੀ ਇਜ਼ ਗੁੱਡ ਸਰ ਜਮੀਨਾ ਤੇ ਨਹੀਂ ਕਿਤੇ ਪਾਵਰ ਤੋਂ ਨਾਲ ਦੂਰ ਦੀ ਹੈ ਇਹਨਾਂ ਦਾ ਸ੍ਰੇਮੰਤ ਖੰਡ ਕਾਫੀ ਨੇੜੇ ਪੈਂਦਾ ਜੀ ਬਾਰਡਰ ਤੇ ਜੇ ਆਪਾਂ ਜੀਓਗ੍ਰਾਫਿਕਲੀ ਦੇਖੀਏ ਤਾਂ ਡੈਫੀਨਿਟਲੀ ਜਿਹੜੇ ਤੁਸੀਂ ਪਿਸਟਲ ਕਹ ਰਹੇ ਸੀ ਇਹ ਸਫਿਸਟੀਕੇਟਡ ਨੇ ਮੁੱਠੇ ਵਗੈਰਾ ਦੇਖੋ ਇਹਨਾਂ ਦੇ ਬੜਾ ਹੈ ਅਚੀ ਕੁਆਲਿਟੀ ਦਾ ਹੈਗਾ ਇਹਨਾਂ ਦੇ ਸਰਵਰ ਹੋਰ ਵੀ ਟਰਿੰਕ ਇਹਨਾਂ ਦੇ ਉਹ ਆਪਾਂ ਕਰ ਰਹੇ ਆ ਜੀ ਉਹ ਤਾਂ ਫਿਰ ਸਾਰੀ ਗੱਲ ਦੱਸ ਦਿੰਦੇ ਫਿਰ ਬੰਦੇ ਅਲਰਟ ਹੋ ਜਾਂਦੇ ਜੀ ਤਾਂ ਹੀ ਅਸੀਂ ਥੋੜੇ ਦਿਨ ਲੇਟ ਵੀ ਦੱਸਿਆ ਇਹ ਉਹਦਾ ਕਾਰਨ ਇਹ ਸੀ ਕਿ ਆਪਰੇਸ਼ਨ ਥੋੜਾ ਫਿਰ ਹੈਂਪਰ ਨਾ ਹੋਵੇ ਥੈਂਕ ਯੂ ਜੀ